ਤਾਂ ਅੱਜ ਪੰਜਾਬ ਦੇ ਕਈ ਪਿੰਡ ਪੰਚਾਇਤੀ ਚੋਣਾਂ ਦੇ ਰੰਗ ਦੇ ਵਿੱਚ ਖੇਡ ਰਹੇ ਨੇ। 14 ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ। ਇੱਕ ਪਿੰਡ ਦੇ ਵਿੱਚ ਸਰਪੰਚ ਦੇ ਲਈ ਵੋਟਾਂ ਪੈ ਰਹੀਆਂ ਨੇ, ਜਦਕਿ ਬਾਕੀ ਦੇ ਪਿੰਡਾਂ ਦੇ ਵਿੱਚ ਪੰਚੀ ਦੇ ਲਈ ਵੋਟਾਂ ਪੈ ਰਹੀਆਂ ਨੇ। ਤਾਂ 14 ਪਿੰਡ ਨੇ ਇਹ ਗਿੱਦੜਬਾਹਾ ਦੇ, ਜਿੱਥੇ ਅੱਜ ਵੋਟਾਂ ਪੈ ਰਹੀਆਂ ਨੇ। ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਾਫੀ ਜ਼ਿਆਦਾ ਲੋਕਾਂ ਨੂੰ ਚਾਅ ਚੜਿਆ ਹੋਇਆ ਹੈ। ਸਵੇਰ ਤੋਂ ਹੀ ਬੂਥਾਂ ਦੇ ਬਾਹਰ ਵੱਡੀਆਂ ਵੱਡੀਆਂ ਲਾਈਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤਾਂ ਗਿੱਦੜਬਾਹਾ ਦੇ ਇਹ 14 ਪਿੰਡ ਨੇ ਜਿੱਥੇ ਵੋਟਾਂ ਪੈ ਰਹੀਆਂ ਨੇ। ਇੱਕ ਪਿੰਡ ਦੇ ਵਿੱਚ ਸਰਪੰਚ ਦੇ ਲਈ ਵੋਟਾਂ ਪੈ ਰਹੀਆਂ, ਜਦਕਿ ਬਾਕੀ ਦੇ ਪਿੰਡਾਂ ਦੇ ਵਿੱਚ ਪੰਚੀ ਦੇ ਲਈ ਵੋਟਾਂ ਪੈ ਰਹੀਆਂ ਨੇ। ਤਾਂ ਕੁੱਲ ਮਿਲਾ ਕੇ ਇਹ 14 ਪਿੰਡ ਨੇ। ਜੇ ਉਧਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਪੁਲਿਸ ਦੀ ਗੱਲ ਕੀਤੀ ਜਾਵੇ, ਤਾਂ ਪੁਲਿਸ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਵੀ ਕੀਤੇ ਗਏ ਨੇ। ਤਾਂ ਅਲੱਗ-ਅਲੱਗ ਬੂਥਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਦੇਖ ਸਕਦੇ ਹੋ ਕਿ ਬੂਥਾਂ ਦੇ ਬਾਹਰ ਵੱਡੀਆਂ ਵੱਡੀਆਂ ਲਾਈਨਾਂ ਨੇ ਜਿਹੜੀਆਂ ਉਹ ਲੋਕਾਂ ਦੀਆਂ ਲੱਗੀਆਂ ਹੋਈਆਂ ਨੇ। ਕਾਫੀ ਜ਼ਿਆਦਾ ਲੋਕਾਂ ਨੂੰ ਚਾਅ ਚੜਿਆ ਹੋਇਆ। ਤਾਂ ਗਿੱਦੜਬਾਹਾ ਦੇ ਵਿੱਚ ਇਹ ਵੋਟਾਂ ਪੈ ਰਹੀਆਂ ਨੇ। ਗਿੱਦੜਬਾਹਾ ਦੇ 14 ਪਿੰਡ ਨੇ, ਜਿੱਥੇ ਇੱਕ ਪਿੰਡ ਦੇ ਵਿੱਚ ਸਰਪੰਚੀ ਦੇ ਲਈ ਵੋਟਾਂ ਪੈ ਰਹੀਆਂ ਨੇ, ਜਦਕਿ ਬਾਕੀ ਦੇ ਪਿੰਡਾਂ ਦੇ ਵਿੱਚ ਪੰਚੀ ਦੇ ਲਈ ਵੋਟਾਂ ਪੈ ਰਹੀਆਂ ਨੇ। ਤਾਂ ਇੱਕ ਪਿੰਡ ਆ ਜਿੱਥੇ ਸਰਪੰਚ ਚੁਣਿਆ ਜਾਣਾ, ਬਾਕੀ ਦੇ ਪਿੰਡਾਂ ਦੇ ਵਿੱਚ ਪੰਚ ਚੁਣੇ ਜਾਣੇ ਨੇ। ਤਾਂ ਜਦੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਸੀ, ਤਾਂ ਉਸ ਸਮੇਂ ਚੋਣ ਕਮਿਸ਼ਨ ਦੇ ਵੱਲੋਂ ਕਈ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਸੀ। ਕਈ ਉਮੀਦਵਾਰਾਂ ਦਾ ਇਹ ਕਹਿਣਾ ਸੀ ਕਿ ਸਾਡੇ ਗਲਤ ਤਰੀਕੇ ਦੇ ਨਾਲ ਕਾਗਜ਼ ਨੇ ਜਿਹੜੇ ਉਹ ਕੱਟ ਦਿੱਤੇ ਨੇ। ਤਾਂ ਜਿਸ ਨੂੰ ਦੇਖਦੇ ਹੋਏ ਕਈ ਪਿੰਡਾਂ ਦੇ ਵਿੱਚ ਚੋਣਾਂ ਨੇ ਜਿਹੜੀਆਂ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ ਤੇ ਅੱਜ ਗਿੱਦੜਬਾਹਾ ਦੇ 14 ਪਿੰਡਾਂ ਦੇ ਵਿੱਚ ਇਹ ਚੋਣਾਂ ਨੇ ਜਿਹੜੀਆਂ ਉਹ ਪੈ ਰਹੀਆਂ ਨੇ। ਇੱਕ ਪਿੰਡ ਦੇ ਵਿੱਚ ਸਰਪੰਚੀ ਦੇ ਲਈ ਵੋਟਾਂ ਪੈ ਰਹੀਆਂ, ਜਦਕਿ ਬਾਕੀ ਦੇ ਪਿੰਡਾਂ ਦੇ ਵਿੱਚ ਪੰਚੀ ਦੇ ਲਈ ਚੋਣਾਂ ਪੈ ਰਹੀਆਂ ਨੇ। ਤਾਂ ਵੱਖ-ਵੱਖ ਬੂਥਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਲੋਕਾਂ ਦਾ ਭਾਰੀ ਉਤਸ਼ਾਹ ਦੇਖ ਸਕਦੇ ਹੋ। ਕਾਫੀ ਵੱਡੀਆਂ ਵੱਡੀਆਂ ਲਾਈਨਾਂ ਨੇ ਜਿਹੜੀਆਂ ਉਹ ਸਵੇਰ ਤੋਂ ਹੀ ਬੂਥਾਂ ਦੇ ਬਾਹਰ ਲੱਗੀਆਂ ਹੋਈਆਂ ਨੇ। ਲੋਕ ਬੜੇ ਹੀ ਚਾਅ ਦੇ ਨਾਲ ਆਪਣੀ ਵੋਟ ਪਾਉਣ ਦੇ ਲਈ ਬੂਥਾਂ ਦੇ ਉੱਪਰ ਪਹੁੰਚ ਰਹੇ ਨੇ।
ਸਰ, ਕੀ ਕਹਿਣਾ ਚਾਹੋਗੇ? ਪਹਿਲੀ ਗੱਲ ਤਾਂ ਵੋਟਿੰਗ ਦੁਬਾਰਾ ਹੋ ਰਹੀ ਹੈ।
ਬਾਬਾ ਜੀ, ਤੁਹਾਨੂੰ ਪਤਾ ਹੀ ਪਹਿਲਾਂ ਪੰਚਾਇਤ ਇਲੈਕਸ਼ਨ ਹੋਏ ਸੀ, ਕੋਈ 20 ਕੁ ਪਿੰਡਾਂ 'ਚ ਪ੍ਰੋਬਲਮ ਆਈ ਸੀ, ਕਾਗਜ਼ ਰਿਜੈਕਟ ਹੋ ਗਏ ਸੀ ਜਾਂ ਕੋਈ ਕੈਂਸਲ ਹੋ ਗਏ ਸੀ। ਉਹ ਇਲੈਕਸ਼ਨ ਕਮਿਸ਼ਨ ਨੇ ਦੁਬਾਰਾ ਜਿਹੜੇ ਇਲੈਕਸ਼ਨ ਅੱਜ ਹੋ ਰਹੇ ਆ, ਸਾਡੇ 15 ਲੋਕੇਸ਼ਨਾਂ ਹੈ, ਟੋਟਲ 26 ਬੂਥ ਹੈ। ਇੱਕ ਪਿੰਡ ਦੀ ਸਰਪੰਚੀ ਹੈ ਦੋਲੇ ਦੀ, ਬਾਕੀ ਪਿੰਡਾਂ ਦੇ ਪੰਚਾਂ ਦੀਆਂ ਵੋਟਾਂ ਹੋ ਰਹੀਆਂ।
ਪ੍ਰਬੰਧ ਕਿਸ ਤਰ੍ਹਾਂ ਸਰ ਜੀ?
ਪ੍ਰਬੰਧ ਬਿਲਕੁਲ ਸੁਖਾਵੇਂ ਜੀ, ਕੋਈ ਪ੍ਰੋਬਲਮ ਨਹੀਂ, ਪੀਸਫੁਲ ਇਲੈਕਸ਼ਨ ਹੋਣਗੇ। ਤੁਹਾਨੂੰ ਪਤਾ ਪਹਿਲਾਂ ਜਿੰਨੀ ਚੋਣ ਵੀ ਪਰਮਾਤਮਾ ਦੀ ਕਿਰਪਾ ਨਾਲ ਪੀਸਫੁਲੀ ਹੋਈ ਹੈ, ਇਹ ਤਾਂ ਇਲੈਕਸ਼ਨ ਬਹੁਤ ਛੋਟਾ ਪੀਸਫੁਲੀ ਹੋਊਗਾ, ਕਿਰਪਾ ਰਹੂਗੀ ਪਰਮਾਤਮਾ ਦੀ।
ਫੋਰਸ ਲਾਈ ਗਈ ਹੈ ਇਹਦੇ ਵਿੱਚ?
ਅਸੀਂ ਇੱਕ ਇੱਕ ਬੂਥ ਤੇ 10-10 ਜਵਾਨ ਲਾਏ ਨੇ ਇਸ ਟਾਈਮ ਤੇ ਪੈਟਰੋਲਿੰਗ ਪਾਰਟੀਆਂ ਲਾਈਆਂ। ਪੈਟਰੋਲਿੰਗ ਪਾਰਟੀ ਦੇ ਉੱਪਰ ਇੱਕ ਡੀਐਸਪੀ ਸਾਹਿਬਾਨ, ਉਹਦੇ ਉੱਪਰ ਇੱਕ ਐਸਪੀ ਸਾਹਿਬਾਨ।
ਕੀ ਮੈਸੇਜ ਕੀ ਦੇਣਾ ਸਰ ਵੋਟਰ ਜਿਸ ਤਰ੍ਹਾਂ ਕੋਈ?
ਮੇਰੀ ਆਮ ਪਬਲਿਕ ਨੂੰ ਹੱਥ ਜੋੜ ਕੇ ਅਪੀਲ ਹੈ ਵੀ ਇਲੈਕਸ਼ਨ 'ਚ ਜਿੱਤ ਹਾਰ ਹੁੰਦੀ ਰਹਿੰਦੀ ਹੈ। ਜੇ ਜਿੱਤ ਦੀ ਖੁਸ਼ੀ ਮਨਾਉਣਾ ਜਾਣਦੇ ਹੋ ਤਾਂ ਬਰਦਾਸ਼ਤ ਹਾਰ ਕਰਨਾ ਸਿੱਖੋ, ਹਾਰ ਬਰਦਾਸ਼ਤ ਕਰਨਾ ਸਿੱਖੋ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਅਪੀਲ ਹੈ ਵੀ ਆਪਦਾ ਭਾਈਚਾਰਾ ਬਣਾ ਕੇ ਰੱਖੋ। ਇਲੈਕਸ਼ਨ ਤਾਂ ਇਸ ਸਾਲ ਆਉਂਦੇ ਰਹਿਣੇ ਆ ਤੇ ਪਿੰਡ 'ਚ ਭਾਈਚਾਰਾ ਖਰਾਬ ਨਹੀਂ ਕਰਨਾ।